ਆਪਣਾ ਤਾਂ ਭਰਵਾ ਦੇ ਨਾਲ ਨਾਲ।
ਕਰ ਲੈਣੇ ਗੱਲਬਾਤ।
ਸਰ, ਇਹ ਜਿਹੜੀ ਡਰੇਨ ਹੈ ਜੀ,
ਇਹ
ਇਹ ਤਾਂ ਨਹਿਰ ਹੈ ਜੀ।
ਹਾਂਜੀ, ਇਹਦੇ ਵਿੱਚ ਵੈਸੇ ਹੈ।
ਹਾਂਜੀ। ਫਲੱਡ ਕਰਕੇ ਬੰਦ ਹੈ ਜੀ।
ਜੀ ਸਾਹਿਬ।
ਨਹੀਂ, ਚੱਲਦੀ ਹੈ ਜੀ, ਫਲੱਡ ਕਰਕੇ ਬੰਦ ਹੈ।
ਫਲੱਡ ਕਰਕੇ ਬੰਦ ਹੈ। ਫਲੱਡ ਕਰਕੇ ਬੰਦ ਹੈ।
ਇਹ ਆਪਰੇਸ਼ਨਲ ਹੈ ਕਿ ਨਾਨ ਆਪਰੇਸ਼ਨਲ? ਇਹ ਆਪਰੇਸ਼ਨਲ ਤੇ ਇਹ ਜਿਹੜੇ ਹੈ ਤੇ ਇਹਦੀ ਕੋਈ
ਉਸ ਤੋਂ ਆ ਰਹੀ ਮੋਗੇ ਤੋਂ ਪਾਣੀ ਬੈਕ ਆ ਰਿਹਾ।
ਬੈਕ ਆ ਰਿਹਾ। ਉਹ ਲੋਕਾਂ ਦੇ ਘਰਾਂ ਜਾਏਗਾ, ਪੈਲੀ ਜਾਏਗਾ।
ਉਹ ਮੋਗਾ ਦੀ ਛੋਟੀ ਜਿਹੀ ਹੈ ਸਰ, ਪਰ ਹੈ।
ਉਹਨਾਂ ਪਤਾ ਨਹੀਂ ਹੈ ਕਿ ਬੰਦਾ ਨਹੀਂ ਪਲੱਗ ਹੋ ਸਕਦਾ ਮਿੰਟਾਂ ਨੂੰ ਕੰਮ ਹੁਣ ਆਪਣਾ ਪਾਣੀ।
ਹੋ ਸਕਦਾ ਹੈ। ਹਾਂਜੀ। ਇਹ ਸਰ ਨਾ, ਇਹ ਇਹਦੀ ਇੱਕ ਸਾਈਡ ਬੱਤੀ ਹੋਤੀ, ਇਹ ਫਿਰੋਜ਼ਪੁਰ ਤੇ ਫਾਜ਼ਿਲਕਾ ਦੇ ਸਾਈਡ ਤੇ ਫਿਰੋਜ਼ਪੁਰ ਫਾਜ਼ਿਲਕਾ ਸਾਰੇ ਡੁੱਬੇ ਹੋਏ ਜੀ, ਨਹਿਰੀ ਪਾਣੀ ਵੀ ਬੰਦ ਹੈ। ਇਹ ਬਾਰੀ ਹੈਡ ਤੋਂ ਬੰਦ ਹੈ। ਤੇ ਵੈਸੇ ਵੀ BBMB instruction ਹੈ ਕਿ ਫਲੱਡ ਦੇ ਦੌਰਾਨ ਜਿਹੜੀਆਂ ਕਨਾਲ ਹੁੰਦੀਆਂ ਉਹ ਬੰਦ ਹੁੰਦੀਆਂ। ਜੇ ਕੋਈ ਦਰਖਤ ਬੰਦ ਵਿੱਚ ਦਰਖਤ ਆ ਜਾਣ, ਸਿਲਟ ਆ ਜਾਂਦੀ ਆ, ਨਹਿਰਾਂ ਟੁੱਟਣ ਦਾ ਖਤਰਾ ਹੁੰਦਾ, ਉਹਦਾ ਬੰਦ। ਇਹ ਸਰ ਸਾਡਾ
ਬਾਈ ਚਾਂਸ ਪਾਣੀ ਦਾ ਫਲੋ ਜ਼ਿਆਦਾ ਆ ਜਾਂਦਾ ਤੇ ਉਹਨੂੰ ਇਹ ਤਾਂ ਨਹੀਂ ਕਿ ਉਹਨੂੰ ਖੋਲ੍ਹਣਾ ਪੈਂਦਾ ਕਿ
ਨਹੀਂ ਸਰ, ਨਹੀਂ।
ਤੁਹਾਡਾ ਮਹਿਕਮਾ
ਨਹੀਂ ਸਰ, ਮੈਂ
ਜਦੋਂ ਆਪਾਂ ਉਹ ਸਾਰਾ ਗੇਟ ਖੋਲ੍ਹਤੇ, ਗੇਟ ਖੋਲ੍ਹੇ ਜਾਂਦੇ ਆ।
ਹਾਂਜੀ। ਇਹ ਨਾ ਇਹ ਸਰ, ਹਾਂ, ਇੱਕ ਮਿੰਟ, ਬਾਰੀ ਕੇ ਹੈਡ ਤੋਂ ਦੋ ਰੌਲਾ, ਇਹ ਈਸਟਰਨ ਕਨਾਲ ਹੈ, ਪਰਲੀ ਪਾਸੇ। ਇਹਦੇ ਚ ਪਾਣੀ ਕਿਸਮ ਦਾ ਸਹੀ ਨਹੀਂ। ਇੱਕ ਨਹਿਰ ਹੈ ਜਿਹੜੀ ਫਿਰੋਜ਼ਪੁਰ ਫੀਡਰ ਨਿਕਲਦੀ ਹੈ ਹਰੀਕੇ ਹੈਡ, ਜਦੋਂ ਪਾਣੀ ਵੱਧਦਾ ਉਹ ਸਾਰਾ ਪਾਣੀ ਸਤਲੁਜ ਸੁੱਟਿਆ ਜਾਂਦਾ।
ਜਿਹੜੇ ਬੈਰਾਜ ਹੁੰਦੇ ਸਰ, ਪਾਣੀ ਡਿਵਰਟ ਕਰਨ ਲਈ ਹੁੰਦੇ ਆ, ਪਾਣੀ ਤਾਂ ਡੈਮਾਂ ਚੋਂ ਛੱਡਿਆ ਜਾਂਦਾ ਹੈਗਾ। ਉਹ ਜਿਹੜਾ ਹਰੀਕੇ ਹੈਡ ਆ।
नॉर्मल सिचुएशन यही होती है, पर नॉर्मल जब हटके कोई सिचुएशन ऐसी बन गई तो अपने भी होना पड़ता है।
ਹਾਂ। ਨਹੀਂ ਸਰ, ਨਹਿਰਾਂ ਛੱਡਦੀ ਨਹੀਂ ਹੁੰਦੇ ਜੀ, ਇਹਨਾਂ ਨੂੰ ਜਾਣਕਾਰੀ ਨਹੀਂ ਹੈਗੀ ਜੀ।
नहीं, नॉर्मल नहीं, सही बोल रहे हैं सर।
ਹਾਂਜੀ।
ਪੁਲਿਸ ਦਾ ਜਿਹੜਾ ਕੰਮ ਹੈ ਕਿ ਮੇਨਟੇਨ ਦਾ ਲਾਅ ਐਂਡ ਆਰਡਰ ਹੈ, ਬੜਾ ਕਲੀਅਰ ਆ।
ਬਿਲਕੁਲ ਜੀ, ਬਿਲਕੁਲ ਜੀ, ਜੀ ਬਿਲਕੁਲ ਬਿਲਕੁਲ।
ਮਹਿਕਮਾ ਆ ਗਿਆ, ਇਹਦਾ ਹੈਡਿੰਗ ਇਹਨਾਂ ਦਾ, ਇਹ ਜੋ ਪ੍ਰੋਪਰ ਤੁਹਾਨੂੰ ਇਹ ਦੱਸ ਸਕਦੇ ਹੋ, ਸ਼ਾਇਦ ਮੈਂ ਇਸ ਕਪੈਸਿਟੀ 'ਚ ਨਹੀਂ ਹੋਊਗਾ, ਮੈਂ ਤੁਹਾਨੂੰ ਦੱਸ ਦੂੰਗਾ ਨਾ।
ਹਾਂਜੀ। ਜੀ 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 ਹੂੰ ਹੂੰ ਹੂੰ।
ਤੋ ਜਨਰਲੀ ਜਿਹੜਾ ਆਮ ਆਪਾਂ ਨੂੰ ਪਤਾ ਹੁੰਦਾ, ਜੋ ਤੁਹਾਨੂੰ ਜਿੰਨੀ ਨੌਲੇਜ ਹੈ, ਪਿੱਛੇ ਤੋਂ ਜੇ ਬਾਰਿਸ਼ ਜ਼ਿਆਦਾ ਆ ਜਾਏ, ਡੈਮ ਭਰ ਜਾਂਦੇ ਤੇ ਉਹ ਕਈ ਵਾਰੀ ਇਹ ਉੱਥੋਂ ਗੇਟ ਖੋਲ੍ਹ ਦਿੰਦੇ ਆ।
ਹਾਂਜੀ। ਜੀ ਜੀ।
ਤੋ ਜਦੋਂ ਗੇਟ ਖੋਲ੍ਹਦੇ ਆ, ਜਿਹੜਾ ਉੱਥੇ ਗੇਟ ਖੋਲ੍ਹੇ ਗਏ ਆ, ਉਹਦਾ ਰਿਜ਼ਲਟ ਆਇਆ ਜਿਹੜਾ ਉਹਦਾ।
ਨਹੀਂ, ਪਰ ਸਰ ਇੱਧਰ ਨਹੀਂ ਪਾਣੀ ਆਏਗਾ ਜੀ, ਉਹ
ਇਹ ਦੱਸੋ ਤੁਸੀਂ।
ਨਹੀਂ ਆਏਗਾ ਜੀ। ਉਹ ਤਾਂ ਸਤਲੁਜ ਚ ਪਾਣੀ ਸਾਰਾ ਜਾਣਾ।
ਹੈਲੋ, ਹਾਂਜੀ, ਅਸੀਂ
ਜਦੋਂ ਤੁਸੀਂ ਪਾਣੀ ਇਧਰੋਂ ਨਹਿਰਾਂ ਡਿਵਰਟ ਕਰਦੇ ਹੋ, ਉਹ ਨਹਿਰਾਂ ਤਾਂ ਬੰਦ ਜਦੋਂ ਮਰਜ਼ੀ ਬੰਦ ਕਰਦੇ ਹੋ। ਨਹਿਰਾਂ ਤਾਂ ਫਲੱਡ ਦੇ ਦੌਰਾਨ ਬੰਦ ਹੁੰਦੀਆਂ ਨੇ ਤੇ ਉਹ ਪਾਣੀ ਸਾਰਾ ਦਰਿਆ 'ਚ ਜਾਂਦਾ ਹੈ।
ਹਾਂਜੀ।
नॉर्मल कंडीशन में ये होता भी सही है, बट हुसैनी वाला किसी भी रीजन से कुछ सिचुएशन ऐसी बन गई, अपने को
ਹੂੰ ਹੂੰ।
ਉਹ ਬਾਈ कैसे बन जाएगी?
इंस्ट्रक्शन आगे पता लगे
ਗਾਂਢ ਬੋਲੋਗੇ ਫਾਜ਼ਿਲਕਾ ਜਾ ਕੇ ਫਿਰ ਡੁੱਬੋ ਜਿਹੜੇ ਘਰ ਆਏ
ਨਹੀਂ
ਫਾਜ਼ਿਲਕਾ ਤਾਂ ਆਲਰੇਡੀ
ਹੋਏ ਆ।
ਯਾਰ, ਉਹ ਸੈਣੀ
ਡੁੱਬਿਆ ਪਿਆ।
ਤੇਰੀ ਫਿਰ ਡੁੱਬੋ ਦੋਵੇਂ ਸਿਚੁਏਸ਼ਨ ਕਿਵੇਂ ਬਣ ਜੂਗੀ ਬਾਈ?
ਵਾਲਾ, ਇੱਕ ਮਿੰਟ ਸਰ, ਜੈ ਸਾਹਿਬ,
ਉਹਨਾਂ ਦਾ ਕਰ ਦਿੰਦੇ ਆ।
ਜੈ ਸਾਹਿਬ, ਸੈਣੀ ਵਾਲੇ ਤੋਂ ਜਿਹੜੀਆਂ ਦੋ ਨਹਿਰਾਂ ਨਿਕਲਦੀਆਂ ਨੇ, ਉਹ ਅੱਜ ਵੀ ਬੰਦ ਆ। ਉਹ ਸਾਰਾ ਪਾਣੀ ਸਤਲੁਜ ਨੂੰ ਜਾਂਦਾ। ਉਹ ਤਾਂ ਹੀ ਤਾਂ ਫਿਰੋਜ਼ਪੁਰ ਫਾਜ਼ਿਲਕਾ ਡੁੱਬੀ ਜਾਂਦਾ। ਇਹਨਾਂ ਨਹਿਰਾਂ 'ਚ ਤਾਂ ਪਾਣੀ ਆਉਣਾ ਹੀ ਨਹੀਂਗਾ।
तो पानी आना
ਇਹ ਨਹਿਰਾਂ ਤਾਂ ਹੁਣ ਘੱਟੋ ਘੱਟ ਲੋਕਾਂ ਨੂੰ ਡੁੱਬਣ ਤੋਂ ਬਚਾਉਣ ਲਈ ਵਰਤ ਲਈਏ ਆਪਾਂ।
नहीं, इतने बड़े चैनल को छोटा सुआ हो, ये बात उसमें हो सकती है। 200-400 के लिए 500 किलो पानी एक सुए में निकाल के निकाल लिए।
ਹੂੰ
इतना बड़ा चैनल है, आज इसको पटड़े को पूरा बैंक यूज कर रहे हैं अपने। कल को एक सेकंड नहीं देना इसने चैनल ने अपने को, एक मिनट भी नहीं देना ना, एक मिनट में पूरी तबाही कर देगा ये।
ਹੂੰ।
तो इसके बैंक को अपने यूज नहीं कर सकते इस तरह।
ਸਰ, ਅਸੀਂ
ਨਹੀਂ ਸਰ, ਉਹ ਅਸੀਂ ਬੈਂਕ ਨੂੰ ਲੂਜ਼ ਕਰਨ ਹਾਂ, ਸਮਝ ਗਏ ਸਰ ਮੈਂ, ਆਈ ਨੋ ਸਰ ਕਿ ਹਾਂ ਬੈਂਕ ਨੂੰ ਲੂਜ਼ ਨਹੀਂ ਕਰ ਰਹੇ ਸਰ ਅਸੀਂ ਤਾਂ।
ਬੈਂਕ ਤੋੜਦਾ ਕੰਡਾ ਜੀ, ਕੰਡੇ ਕੰਡਾ ਬੈਂਕ ਜੀ, ਕੰਡਾ ਕੰਡੇ ਨੂੰ।
ਜਿਹੜਾ ਆਓ ਉਹ ਦੇਖੋ ਸਰ, ਆਹ ਗੱਟੇ ਸਾਰੀ ਇਧਰ ਲੇਨ ਚ ਗੱਟੇ ਲੱਗੇ ਹੋਏ ਆ, ਆਹ
वो इनर लाइन की सेफ्टी प्रोटेक्शन है।
ਤੇ ਬਹੁਤ ਲਗਾਏਂਗੇ, ਅਸੀਂ ਵੀ ਲਗਾਵਾਂਗੇ ਸਰ।
ਉਹੀ ਅਸੀਂ ਪ੍ਰੋਟੈਕਟ ਕਰਾਂਗੇ ਜੀ, ਉਵੇਂ ਅਸੀਂ ਪ੍ਰੋਟੈਕਟ ਕਰਨਾ ਜੀ, ਉਵੇਂ ਅਸੀਂ ਕਰਾਂਗੇ ਸਰ।
ਸਰ, ਸਾਡੇ ਕੋਲੇ ਆਲਰੇਡੀ 2000 ਬੈਗ ਹੈਗਾ, ਉਹ ਵੀ ਅਸੀਂ ਕਰਾਂਗੇ ਸਰ। ਕੋਈ ਸਾਡਾ ਕਿਹੜਾ ਜੀ ਕਰਦਾ ਆਪਦਾ ਪੈਂਟ ਪਾਉਣ ਨੂੰ ਯਾਰ? ਕੋਈ ਹਮ ਘਰ
ਤੁਸੀਂ ਸਾਥ ਦਿਓ ਜੀ ਸਾਹਿਬ,
ਤੁਸੀਂ ਸਰ, ਤੁਹਾਡੇ ਕੋਲੇ
ਜੇ ਸਭ ਤੋਂ ਸਾਥ ਦਿਓ
ਤੁਸੀਂ ਸਾਥ ਦਿਓ, ਤੁਹਾਨੂੰ ਕੋਈ ਐ ਨਹੀਂ, ਤੁਹਾਨੂੰ ਕੋਈ ਪਰੇਸ਼ਾਨੀ ਨਹੀਂ ਆਉਣ ਦਿੰਦੇ, ਨਾਲ ਖੜਾਂਗੇ ਤੁਹਾਡੇ।
ਹੁਣ ਜਾਣਕਾਰੀ ਆ ਗਈ, ਤੁਹਾਡੇ ਕੋਲੇ ਜਾਣਕਾਰੀ ਆ ਗਈ ਕਿ ਨਹਿਰ ਦੋ ਥਾਵਾਂ ਤੋਂ ਪਾੜ ਪੈ ਗਿਆ। ਹੁਣ ਤਾਂ ਤੁਹਾਨੂੰ ਵੈਸੇ ਹੀ ਇੰਪੋਰਟੈਂਟ ਇਨਫੋਰਮੇਸ਼ਨ ਦੇਣੀ ਚਾਹੀਦੀ ਵੀ ਨਹਿਰ ਛੱਡਿਓ ਨਾ।
ਤੁਸੀਂ ਇਹ ਲਿਖ ਕੇ ਦਿਓ।
ਅਭੀ ਦੋ ਥਾਵਾਂ ਤਾਂ ਆਲਰੇਡੀ ਟੁੱਟ ਚੁੱਕੀ ਹੈ ਉਹ।
आप देता पर सारा ना तालमेल हो ही रहा तो
ਇਹ ਤਾਂ ਉੱਪਰ ਲਿਖ ਕੇ ਦਿਓ ਵੀ ਨਹਿਰ ਨਾ ਛੱਡਿਓ ਜੀ, ਨੁਕਸਾਨ ਹੁੰਦਾ।
ਹਾਂ, ਤੁਸੀਂ ਇਹ ਲਿਖ ਕੇ ਦਿਓ ਵੀ ਨਹਿਰ ਛੱਡ, ਨਹਿਰ ਟੁੱਟ ਗਈ, ਬਸ
ਹਾਂ ਨਾ
ਤੁਸੀਂ ਤਾਂ ਰਿਪੋਰਟ ਦਿਓ, ਅਸੀਂ ਤੁਹਾਡਾ ਸਾਥ ਦੇਵਾਂਗੇ।
ਤੁਸੀਂ ਇਹ ਰਿਪੋਰਟ ਦਿਓ।
ਤੁਹਾਨੂੰ ਕੋਈ ਪ੍ਰਸ਼ਾਸਨ ਨੂੰ ਕਿਹਾ ਨਹੀਂ, ਇਹ ਨਹੀਂ ਕੋਈ ਅਸੀਂ ਨਾ ਕੋਈ ਪ੍ਰਸ਼ਾਸਨ ਦੇ ਵਿਰੁੱਧ ਆ, ਅਸੀਂ ਨਾਲ ਲੈ ਕੇ ਪ੍ਰਸ਼ਾਸਨ।
ਸਰ, ਅਸੀਂ ਕੋਈ ਪ੍ਰਸ਼ਾਸਨ ਤੋਂ ਸਮਾਨ ਨਹੀਂ ਮੰਗਦੇ, ਅਸੀਂ ਕੋਈ ਨਾ ਹੀ ਤੁਹਾਡੇ ਤੋਂ ਕੋਈ ਹੈਲਪ ਮੰਗਦੇ ਵੀ ਸਾਨੂੰ ਕੋਈ ਆਪਰੇਸ਼ਨ ਦਿਓ ਕੁਝ।
ਆ ਦੇਖ।
ਹਾਂ, ਖੇਤਾਂ ਦਾ ਪਾਣੀ ਵਾਪਸ ਨਹਿਰ ਨੂੰ ਆ ਰਿਹਾ ਇੱਧਰ।
हाँ, आ रहे मौके तो आ रहा।
ਉਹ ਵੇਖ ਤਾਂ।
ਡਿੱਗੀ ਆਉਣ ਨਹੀਂ ਦਿੰਦੀ ਪਾਣੀ, ਡਿੱਗੀ ਬਣੀ ਅੱਗੇ।
ਉੱਪਰ ਦੀ ਲਿਆਓ ਪਾਣੀ ਉੱਪਰ ਦੀ ਕੋਈ ਅਸੀਂ ਚੱਕ ਕੇ ਲੈ ਆਈਏ।
ਉਹ ਡਿੱਗੀਆਂ ਬਣੀਆਂ ਗਈ ਪਾਈਪਲਾਈਨ।
ਉੱਪਰ ਦੀ ਆ ਨਹੀਂ ਨਾ ਸਕਦਾ।
ਉੱਪਰ ਦੀ ਆਊ ਕਿਵੇਂ ਪਾਣੀ?
ਤੁਸੀਂ ਲਿਖ ਲਿਖ ਕੇ ਦਿਓ ਉੱਥੇ ਵੀ ਦੋ ਤਿੰਨ ਥਾਂ ਤੇ ਨਹਿਰ ਨੂੰ ਪਾੜ ਪੈ ਗਿਆ।
ਤਾਂ ਪੱਖੇ ਵੀ ਲਾਉਣੇ ਆ ਤੇ 10 ਪੱਖਿਆਂ ਨਾਲ ਨਹੀਂ ਨਿਕਲਦਾ।
ਨਹਿਰ ਨਹੀਂ ਛੱਡਣੀ। ਤੇ ਸਾਡਾ ਪਿੰਡ ਜਿਹੜਾ ਡੁੱਬਦਾ ਉਹਨੂੰ ਨਾ ਡੁੱਬਣ ਦਿਓ। ਜਿਹੜੇ ਮਕਾਨ ਡਿੱਗੀ ਜਾਂਦੇ ਨੇ ਨਾ ਡਿੱਗਣ ਦਿਓ। ਜਾ ਕੇ ਵੇਖੋ ਕਿੰਨੇ ਘਰਾਂ ਦੇ ਮਕਾਨ ਡਿੱਗਦੇ। ਅਸੀਂ ਸਰਕਾਰ ਤੋਂ ਨਾ ਸਹਾਇਤਾ ਖੋਲ੍ਹਣ ਲੱਗੇ ਮੰਗਦੇ ਆ ਤੇ ਨਾ ਬੰਦ ਕਰਨ ਲੱਗੇ ਮੰਗਦੇ ਆ। ਨਾ ਅਸੀਂ ਤੁਹਾਨੂੰ ਕਹਿੰਦੇ ਆ। ਜੇ ਅਸੀਂ ਇਹਨੂੰ ਖੋਲ੍ਹਦੇ ਆ, ਅਸੀਂ ਆਪਦੀ ਜ਼ਿੰਮੇਵਾਰੀ ਨਾਲ ਇਹਨੂੰ ਬੰਦ ਵੀ ਕਰਾਂਗੇ।
ਅਸੀਂ ਤਾਂ ਸਰ ਉਹਨਾਂ ਵਾਸਤੇ, ਹੜ੍ਹ ਪੀੜਤਾਂ ਵਾਸਤੇ ਹੀ ਕੁਝ ਫੰਡ ਇਕੱਠਾ ਕਰਦੇ ਫਿਰਦੇ ਤੇ ਅਸੀਂ ਆਪ ਦਾ ਸੰਭਾਲ ਸਕਦੇ ਹਾਂ। ਅਸੀਂ ਕੋਈ ਤੁਹਾਡੇ ਤੋਂ ਹੈਲਪ ਨਹੀਂ ਮੰਗਦੇ ਕੋਈ ਕਿ ਸਾਨੂੰ ਜਾਂ ਬੈਗ ਦਿਓ ਜਾਂ ਪੈਸੇ ਦਿਓ। ਸਾਡੇ ਕੋਲ ਸਾਰਾ ਸਮਾਨ ਆਪਦਾ ਹੀ ਹੈਗਾ।
ਆਪਦਾ ਹੀ ਹੈ ਸਾਡੇ ਕੋਲ।
ਅਸੀਂ ਤਾਂ ਵੀ ਸਾਨੂੰ ਤੰਗ ਨਾ ਕਰੋ।
ਇਹਨਾਂ ਨੇ ਕੀਤਾ ਸੀ ਆਪਦਾ ਪ੍ਰਬੰਧ।
ਤੰਗ ਵਾਲੀ ਇਸ਼ੂ ਨਹੀਂ ਹੈ।
ਨਹੀਂ ਸਰ, ਇਸ਼ੂ ਨਹੀਂ ਸਰ, ਇੱਕ ਗੱਲ ਆ।
ਤੰਗ ਇਹ ਤੋਂ ਵੱਡਾ ਕੀ ਹੋ ਜਾਊਗਾ? ਘਰ ਤਾਂ ਢਹਿ ਚੱਲੇ ਆ।
4 ਦਿਨ ਹੋ ਗਏ।
ਕੱਲੇ ਹੀ ਤੰਗ ਕਰ ਰਹੇ ਇਸ ਤੋਂ ਬਾਅਦ।
ਘਰ ਤਾਂ ਢਹਿ ਚੱਲੇ, ਇਹ ਤੋਂ ਵੱਧ ਤੰਗ ਕੀ ਹੋਵਾਂਗੇ?
ਇੰਨੇ ਚਿਰ ਨੂੰ ਸਾਡਾ ਫੁੱਟ ਫੁੱਟ ਪਾਣੀ ਲੈ ਜਾਣਾ।
ਕੋਈ ਤੁਹਾਡਾ
ਇਹ ਤੋਂ ਵੱਧ ਤੰਗ ਕੀ ਹੋਵਾਂਗੇ? ਘਰ ਤਾਂ ਢਹਿ ਚੱਲੇ।
ਸਾਰੇ ਬਿਜ਼ੀ ਹੋਏ। ਫਿਰ ਸਰ ਜਾਓ ਤੁਸੀਂ, ਜਿਹੜੀ ਆਪਦੀ ਕਾਰਵਾਈ ਬਣਦੀ ਹੈ, ਅਸੀਂ ਤੁਹਾਨੂੰ ਨਾਮ ਦੇ ਦਿੰਦੇ, ਤੁਸੀਂ ਕਰੋ ਜਾ ਕੇ।
ਤੁਸੀਂ ਕਾਰਵਾਈ ਕਰ
ਤੁਸੀਂ ਕਾਰਵਾਈ ਕਰੋ ਜਾ ਕੇ, ਜਿਹੜਾ ਪਰਚਾ ਕਰਨਾ ਕਰ ਦਿਓ, ਬੰਦੇ ਹੁੰਦੇ ਪਰਚੇ, ਕੋਈ ਗੱਲ ਨਹੀਂ।
ਪਰਚੇ ਵਾਲੇ ਪਾਸੇ ਜਾਂਦੇ ਕਿ ਉਸ ਤੋਂ ਪਹਿਲਾਂ ਵਾਲੀ ਪੁਆਇੰਟ ਦਾ ਗੱਲ ਕਰ ਰਹੇ
ਨਹੀਂ, ਕੀ ਕੀ ਇੱਕ ਮਿੰਟ, ਕੀ ਹੱਲ ਕਰੋਗੇ?
ਕੀ ਹੱਲ?
ਇਸ ਚੀਜ਼ ਦਾ ਕੀ?
ਤੁਹਾਨੂੰ ਪੱਖੇ ਕਿਹਾ, ਤੁਸੀਂ ਕਹਿੰਦਾ ਵੀ ਸਾਡੇ ਇਹਦੇ ਹੈ ਹੀ ਨਹੀਂ ਮਹਿਕਮੇ ਕੋਲੇ।
ਮੇਰੀ
ਨਹੀਂ ਹੈਗਾ ਤੇ ਫਿਰ ਹੁਣ ਕੀ ਹੈਗਾ ਨਹਿਰੀ ਮਹਿਕਮੇ ਕੋਲੇ? ਫਿਰ ਮੈਨੂੰ ਲੱਗਦਾ ਕਿ ਉਸ ਤੋਂ ਬਾਅਦ ਕਿਸ਼ਤੀਆਂ ਹੀ ਲੈ ਕੇ ਆਉਂਗੇ ਨਹਿਰੀ ਮਹਿਕਮਾ।
आपके पास बोट है?
ਵੋਟ से ਮੈਂ ਕਿਹਾ।
ਨਹੀਂ, ਉਹਨਾਂ ਕਿਸ਼ਤੀਆਂ ਹੀ ਲੈ ਕੇ ਆਉਂਗੇ ਉਸ ਤੋਂ ਬਾਅਦ।
ਕੁਛ ਨਾ ਕੁਛ ਤਾਂ ਦੋ ਨਾ।
ਤੰਗ ਕਰੇ ਖੜੇ ਆ ਮਹਿਕਮੇ ਵਾਲੇ।
कुछ ना कुछ तो दो ना, आप क्या दे सकते हैं?
ਨਾ ਤਾਂ ਪੱਖਾ ਨਾ ਮੋਟਰ, ਇਹਨਾਂ ਕੋਲ ਤਾਂ ਬੋਟ ਵੀ ਹੈ ਨਹੀਂ ਜਿਹੜੀ ਬਾਅਦ ਚ ਲੈ ਆ।
ਇਹਨਾਂ ਨੂੰ ਪਰਚਾ ਕੱਢਦਾ ਤੇ ਪਰਚੇ ਨਾਲ ਲੜੇ ਕੋਈ।
ਚਲੋ ਕੋਈ
आपके पास आप प्रशासन है ना, कोई ऐसी चीज है जो ਤੁਸੀਂ ਸਰ ऐसी चीज है
ਲਾਠੀ ਹੈਗੀ ਇਹਦੇ ਕੋਲ। ਤੁਸੀਂ ਸਾਰੇ ਛੁੱਟੀ ਲੈ ਕੇ ਘਰੇ ਜਾਓ।
ਸਮੱਸਿਆ ਪਿੰਡ ਦੀ?
ਪਿੰਡ ਦੇ ਵਿੱਚ ਬਾਰਿਸ਼ ਨਾਲ ਜਿਹੜਾ ਜੀ ਪਾਣੀ ਬਹੁਤ ਜ਼ਿਆਦਾ ਆ ਗਿਆ, ਉਹਦੇ ਨਾਲ ਜਿਹੜੇ ਗਰੀਬਾਂ ਦੇ ਘਰ ਹੈ, ਕੁਛ ਮਤਲਬ ਬਸਤੀ ਬਣੀ ਸਾਡੀ ਐਲ ਰੋਡ ਤੇ, ਉੱਥੇ ਪਾਣੀ ਚੜ੍ਹ ਕੇ ਉੱਥੇ ਘਰ ਡਿੱਗਣ ਲੱਗ ਗਏ ਆ। ਇੱਕ ਬਸਤੀ ਮੰਡੀ ਦੇ ਨਾਲ ਆ, ਉੱਥੇ ਘਰਾਂ ਦੇ ਨਾਲ ਪਾਣੀ ਲੱਗ ਕੇ ਘਰ ਡਿੱਗਦੇ ਆ ਤੇ ਫਸਲ ਦਾ ਵੀ ਬਹੁਤ ਜ਼ਿਆਦਾ ਨੁਕਸਾਨ ਹੋਇਆ। ਜਿਹੜਾ ਸਾਡੇ ਸੇਵਨ ਵਾਲਾ ਹੈ, ਉਹ ਪੂਰਾ ਪਾਣੀ ਨਹੀਂ ਕੱਢ ਰਿਹਾ, ਕਿਉਂਕਿ ਅੱਗੇ ਚੱਕ ਜਮੀਰ ਸਿੰਘ ਵਾਲੇ ਦੇ ਵਿੱਚ ਆ ਜਿਹੜੀਆਂ ਤਿੰਨ ਪੁਲੀਆਂ ਲੱਗੀਆਂ, ਉਹਦੇ ਵਿੱਚ ਪੁਲ ਨਹੀਂ ਬਣਿਆ। ਪੁਲ ਨਾ ਬਣਿਆ ਹੋਣ ਕਰਕੇ ਸਾਡਾ ਜਿਹੜਾ ਸੇਵਨ ਵਾਲਾ ਪਾਣੀ ਨਹੀਂ ਕੱਢਦਾ। ਇਸ ਕਰਕੇ ਹੁਣ ਜਿਹੜਾ ਪਾਣੀ ਦਾ ਅਸੀਂ ਹੋਰ ਇੰਤਜ਼ਾਮ ਕਰ ਰਹੇ ਹਾਂ, ਜਿਹੜਾ ਪਾਣੀ ਛੇਤੀ ਤੋਂ ਛੇਤੀ ਸਾਡਾ ਪਿੰਡ ਦਾ ਨਿਕਲ ਜਾਵੇ।
ਦੇਖਿਆ ਸੇਵਨ ਵਾਲੇ ਦੇ ਵਿੱਚ ਤਾਂ ਸਾਰੀ ਕੇਲੀ ਭਰੀ ਹੋਈ ਹੈ, ਕੋਈ ਸਫਾਈ ਸਫੂਈ ਨਹੀਂ ਹੋਈ?
ਸਫਾਈ ਕੱਲ੍ਹ ਕੀਤੀ ਹੈ ਜੀ ਕੁਛ ਅਸੀਂ।
ਪ੍ਰਸ਼ਾਸਨ
ਹੁਣ ਪ੍ਰਸ਼ਾਸਨ ਵੱਲੋਂ ਪਹਿਲਾਂ ਸਫਾਈ ਹੋਈ ਤਾਂ ਹੈ, ਪਰ ਪੂਰੀ ਤਰ੍ਹਾਂ ਪ੍ਰੋਪਰ ਤਰੀਕੇ ਨਾਲ ਨਹੀਂ ਹੋਈ, ਘੱਟ ਹੋਈ ਹੈ।
ਪਿੰਡ ਲੈਵਲ ਤੇ ਸਫਾਈ ਕੀਤੀ ਹੈ ਜੀ?
ਹਾਂ, ਕੱਲ ਪਿੰਡ ਲੈਵਲ ਤੇ ਪਿੰਡ ਦੇ ਹਾਂ, ਸਫਾਈ ਹੋਈ ਹੁੰਦੀ, ਜਿਹੜਾ ਚੱਕ ਜਮੀਰ ਸਿੰਘ ਵਾਲੇ ਤੇ ਉਹ ਪੁਲ ਬਣਿਆ, ਉਹ ਪੁਲ ਸਹੀ ਤਰੀਕੇ ਨਾਲ ਬਣਿਆ ਹੋਵੇ ਤਾਂ ਕੋਈ ਸਮੱਸਿਆ ਆਉਂਦੀ ਨਹੀਂ।
ਸਫਾਈ ਹੋਈ ਹੁੰਦੀ ਫਿਰ ਲੰਘ ਜਾਣੇ ਪਾਣੀ।
ਪ੍ਰਸ਼ਾਸਨ ਦੀ ਇਹ ਨਲਾਇਕੀ ਹੈ ਕਿ ਉਹਨਾਂ ਨੇ ਨਾ ਤਾਂ ਉਹ ਪੁਲ ਦਾ ਇੰਤਜ਼ਾਮ ਕੀਤਾ ਤੇ ਨਾ ਸੇਮ ਨਾਲੇ ਦੀ ਖਲਾਈ ਦਾ। ਜੇ ਉਹ ਖਲਾਈ ਸਹੀ ਹੋਈ ਹੁੰਦੀ, ਸੇਮ ਨਾਲਾ ਅੱਗੇ ਪੁਲ ਸਹੀ ਬਣਿਆ ਹੁੰਦਾ, ਕੋਈ ਇਸ ਤਰ੍ਹਾਂ ਦੀ ਨੌਬਤ ਨਹੀਂ ਆਉਂਦੀ।
ਪਤਾ ਲੱਗਿਆ ਸੀਗਾ ਕਿ ਤੁਹਾਡੇ ਵੱਲੋਂ ਜਿਹੜਾ ਹੋਰ ਬਦਲਵੇਂ ਪ੍ਰਬੰਧ ਕੀਤੇ ਜਾ ਰਹੇ ਸੀ, ਉਹਨੂੰ ਰੋਕਣ ਲਈ ਪੁਲਿਸ ਵੀ ਆਈ ਹੈ।
ਹਾਂ, ਪ੍ਰਸ਼ਾਸਨ ਦਾ ਹੈ ਜੀ, ਪਰ ਉਹ ਕੋਈ ਸਹਿਮਤੀ ਬਣ ਗਈ ਹੈ, ਉਹੀ ਛੇਤੀ।
ਪਿੰਡ ਦੀ ਬਣੀ ਹੋਈ ਆ।
ਦੇਖੋ, ਜਿਵੇਂ ਸਾਰੇ ਪੰਜਾਬ ਦੇ ਵਿੱਚ ਹੀ ਹੜ੍ਹ ਆਏ ਹੋਏ, 1000 ਤੋਂ ਉੱਪਰ ਪਿੰਡ ਪੰਜਾਬ ਦਾ ਜਿਹੜਾ ਹੈਗਾ ਉਹ ਡੁੱਬ ਚੁੱਕਾ, ਲੱਖਾਂ ਏਕੜ ਪੰਜਾਬ ਦੀ ਫਸਲ ਜਿਹੜੀ ਆ ਉਹ ਬਰਬਾਦ ਹੋ ਚੁੱਕੀ ਹੈ। ਹੁਣ ਇਹ ਪਿੰਡ ਦੀਪ ਸਿੰਘ ਵਾਲਾ, ਇਹਦੇ ਚ ਸੈਦੇ ਕੇ ਇਧਰੋਂ ਹੋਰ ਕਾਫੀ ਪਿੰਡਾਂ ਤੋਂ ਜਿਹੜਾ ਹੈਗਾ ਗੁੱਜਰ ਤੱਕ ਪਾਣੀ ਜਿਹੜਾ ਹੈਗਾ ਇੱਧਰ ਆ ਰਿਹਾ ਹੈਗਾ, ਠੀਕ ਹੈ। ਤੇ ਜਿਹੜਾ ਡਰੇਨੇਜ ਡਿਪਾਰਟਮੈਂਟ ਸੀ, ਉਹਦੀ ਕਾਰਵਾਈ ਇਸ ਵਾਰ ਜ਼ੀਰੋ ਰਹੀ ਹੈ। ਸੇਮ ਨਾਲਿਆਂ ਦੀ ਡਰੇਨਾਂ ਦੀ ਸਮੇਂ ਨਾਲ ਸਫਾਈ ਨਹੀਂ ਹੋਈ, ਜਿਸ ਕਰਕੇ ਜਿਹੜਾ ਵਾਧੂ ਪਾਣੀ ਆ ਉਹਦੀ ਕੋਈ ਨਿਕਾਸੀ ਜਿਹੜੀ ਹੈਗੀ ਹੈ ਨਹੀਂ ਹੋ ਰਹੀ ਗੀ। ਤੋਂ ਅਸੀਂ ਲਗਾਤਾਰ ਮੰਗ ਕਰਦੇ ਰਹੇ ਕਿ ਬਰਸਾਤਾਂ ਤੋਂ ਪਹਿਲਾਂ ਸਰਕਾਰ ਸੇਮ ਨਾਲਿਆਂ ਦੀ ਮੰਗ ਜਿਹੜੀ ਆ ਸਫਾਈ ਕਰਾਵੇ ਔਰ ਉਹਨਾਂ ਨੂੰ ਰੇਤ ਤੱਕ ਪੱਟੇ, ਤਾਂ ਕਿ ਬਹੁਤ ਸਾਰਾ ਪਾਣੀ ਧਰਤੀ ਹੇਠ ਵੀ ਜਿਹੜਾ ਜੀਰ ਸਕਦਾ ਹੈਗਾ। ਪਰ ਇਸ ਵਾਰ ਇੱਕ ਚਵਾਨੀ ਰੁਪਈਆ ਵੀ ਜਿਹੜਾ ਪੰਜਾਬ ਸਰਕਾਰ ਨੇ ਸੇਮ ਨਾਲਿਆਂ ਦੀ ਸਫਾਈ ਦੇ ਜਿਹੜਾ ਨਹੀਂ ਲਾਇਆ, ਜਿਸ ਕਰਕੇ ਲੱਖਾਂ ਏਕੜ ਪੰਜਾਬ ਦੀ ਫਸਲ ਬਰਬਾਦ ਹੋ ਰਹੀ ਆ, ਸਾਡੀਆਂ ਫਸਲਾਂ ਬਰਬਾਦ ਹੋ ਰਹੀਆਂ ਨੇ। ਇਸ ਕਰਕੇ ਡਰੇਨ ਬੰਦ ਆ ਤੇ ਅਸੀਂ ਇਹ ਜਿਹੜਾ ਈਸਟਰਨ ਕਨਾਲ ਦੇ ਜਿਹੜਾ ਪਾਣੀ ਅੱਜ ਹੈਗਾ ਉਹ ਕੱਢ ਰਹੇ ਹੈਗੇ ਆ, ਤੇ ਉਹਦੇ 'ਚ ਨਹਿਰੀ ਵਿਭਾਗ ਦੇ ਹੋਰ ਅਧਿਕਾਰੀ ਜਿਹੜੇ ਹੈਗੇ ਆ ਉਹ ਆਏ ਹੋਏ ਹੈਗੇ ਆ। ਅਸੀਂ ਸਾਰਿਆਂ ਨੂੰ ਕਿਹਾ ਕਿ ਜ਼ਿਆਦਾ ਸਾਡਾ ਹਜ਼ਾਰਾਂ ਏਕੜ ਜਿਹੜੀ ਫਸਲ ਡੁੱਬ ਰਹੀ ਆ, ਜਿਹੜੇ ਪਿੰਡ ਦੇ ਨੇੜਲੇ ਘਰ ਹੈਗੇ ਆ ਉਹ ਪਾਣੀ ਕਰਕੇ ਉਹਨਾਂ ਦੀਆਂ ਜਿਹੜੀਆਂ ਕੰਧਾਂ ਡਿੱਗ ਰਹੀਆਂ ਨੇ, ਲੋਕਾਂ ਦੇ ਘਰਾਂ ਦਾ ਨੁਕਸਾਨ ਹੋ ਰਿਹਾ, ਫਸਲਾਂ ਦਾ ਨੁਕਸਾਨ ਹੋ ਰਿਹਾ, ਠੀਕ ਹੈ। ਜਦੋਂ ਅਸੀਂ ਆਪਣੇ ਤਰੀਕੇ ਨਾਲ ਪਾਣੀ ਕੱਢਣ ਲੱਗੇ ਆ ਤੇ ਸਾਰੇ ਮਹਿਕਮੇ ਆ ਗਏ ਆ, ਤੇ ਜਦੋਂ ਲੋਕ ਡੁੱਬ ਰਹੇ ਸੀਗੇ ਉਦੋਂ ਮਹਿਕਮੇ ਨੇ ਕਿਸੇ ਨੇ ਜਿਹੜੀ ਹੈਗੀ ਆ ਬਾਂਹ।
ਮੇਰਾ ਨਾਮ ਹਨੂਮਾਨ ਹੈ ਜੀ। ਹਨੂਮਾਨ।
ਕਿਹੜੀ ਜਗ੍ਹਾ ਤੋਂ ਤੁਸੀਂ ਆਏ ਹੋ?
ਮੈਂ ਫਿਰੋਜ਼ਪੁਰ ਕਨਾਲ ਕਲੋਨੀ ਤੋਂ, ਕਨਾਲ ਕਲੋਨੀ ਫਿਰੋਜ਼ਪੁਰ ਤੋਂ।
ਫਿਰੋਜ਼ਪੁਰ ਤੋਂ। ਕੀ ਮਸਲਾ ਕੀ ਹੈ? ਪਿੰਡ ਦੀਪ ਸਿੰਘ ਵਾਲੇ ਦੇ ਵਿੱਚ ਪਿੰਡ ਵਾਸੀ ਇਕੱਠੇ ਹੋਏ ਆ।
ਮਸਲਾ ਇਸ ਤਰ੍ਹਾਂ ਦਾ ਜੀ, ਇਹਨਾਂ ਦੇ ਖੇਤਾਂ 'ਚ ਆਲੇ ਦੁਆਲੇ ਜਿਹੜਾ ਏਰੀਆ ਹੈਗਾ ਉਹਦੇ 'ਚ ਪਾਣੀ ਭਰਿਆ ਹੋਇਆ ਸੀ, ਤੇ ਜਿਸ ਕਰਕੇ ਇਹਨਾਂ ਨੇ ਅਸੀਂ ਪਾਣੀ ਕੱਢਣ ਦਾ ਸਾਡਾ ਅਫਸਰਾਂ ਦਾ ਜਾਂ ਸਾਡੇ ਡਿਪਾਰਟਮੈਂਟ ਦਾ ਸੀ ਵੀ ਉੱਪਰੋਂ ਪਾਈਪਾਂ ਨਾਲ ਜਾਂ ਪੰਖੇ ਨਾਲ ਜਾਂ ਮੋਟਰਾਂ ਨਾਲ ਪਾਣੀ ਪਾ ਲਿਓ, ਕੋਈ ਦਿੱਕਤ ਨਹੀਂ, ਇਤਰਾਜ਼ ਨਹੀਂ ਕਰ ਰਹੇ ਸੀ। ਬਟ ਇਹਨਾਂ ਨੇ ਕੱਟ ਲਾਣ ਦੀ ਕੀਤਾ, ਚੈਨਲ ਦੀ ਕਪੈਸਿਟੀ ਜ਼ਿਆਦਾ ਹੈਗੀ ਤੇ ਇਸ ਪੱਟੜੇ ਨੂੰ ਆਪਾਂ ਯੂਜ਼ ਨਹੀਂ ਕਰ ਸਕਦੇ। ਤੇ ਦੂਜੀ ਕਦੋਂ ਵੀ ਸਿਚੁਏਸ਼ਨ ਇਸ ਦੀ ਹੋ ਸਕਦੀ ਵੀ ਜੇ ਪਾਣੀ ਆ ਜਾਵੇ ਉਹ ਕਿਸੇ ਵੀ ਤਰੀਕੇ ਕੋਈ ਸਿਚੁਏਸ਼ਨ ਬਣੇ ਹੋ ਜੀ, ਤੇ ਉਸ ਕੰਡੀਸ਼ਨ ਤੇ ਵੀ ਰਿਸਕ ਹੀ ਹੈਗਾ।
ਕਿ ਫਲੱਡ ਦੇ ਸਮੇਂ ਦੇ ਦੌਰਾਨ ਨਹਿਰਾਂ 'ਚ ਪਾਣੀ ਛੱਡਿਆ ਨਹੀਂ ਜਾਂਦਾ?
ਨਹੀਂ ਜਾਂਦਾ, ਨਹੀਂ, ਨਾਰਮਲ ਕਹਿ ਰਿਹਾ, ਆਹੀ ਕਹਿ ਰਿਹਾ, ਨਾਰਮਲੀ ਨਹੀਂ ਛੱਡਿਆ ਜਾਂਦਾ, ਸਹੀ ਗੱਲ ਹੈ।
ਪਿੰਡ ਵਾਲੇ ਕਹਿੰਦੇ ਕਿ ਅਸੀਂ ਖੁਦ ਇਹਦੀ ਜ਼ਿੰਮੇਵਾਰੀ ਲੈਂਦੇ ਹਾਂ ਕਿ ਇਹਨੂੰ ਬੰਦ ਵੀ ਆਪ ਕਰਨਾ।
ਨਹੀਂ, ਜ਼ਿੰਮੇਵਾਰੀ ਉਹ ਹਲੇ ਉਸ ਚੀਜ਼ ਨੂੰ ਕਿੰਨੇ ਕਿਊਸਕ ਡਿਸਚਾਰਜ ਹੈ, ਕੀ ਤਬਾਹੀ, ਕਿੰਨਾ ਰਿਸਕ ਹੈ, ਉਹ ਇਸ ਦੀ ਕੈਲਕੂਲੇਸ਼ਨ ਨਹੀਂ ਹੈ ਨਾ ਉਹਨਾਂ ਕੋਲੇ।
ਜੀ ਸਰ, ਇੱਕ ਚੀਜ਼ ਹੈ, ਤੁਸੀਂ ਨਹਿਰ ਨੂੰ ਲੂਜ਼ ਕਿਸ ਲਈ ਨਹੀਂ ਕਰਨ ਦੇਣਾ ਚਾਹੁੰਦੇ?
ਕਿਊਸਕ
ਲੋਕਾਂ ਦੀ ਸੇਫਟੀ ਲਈ ਕਿ ਮੁੜ ਕੇ ਕੋਈ ਤਬਾਹੀ?
ਲੋਕਾਂ ਦੀ ਸੇਫਟੀ ਲਈ ਜਨਾਬ।
ਤੇ ਹੁਣ ਨੁਕਸਾਨ ਹੋ ਰਿਹਾ ਲੋਕਾਂ ਦਾ।
ਉਹ ਇੱਕ ਅਲੱਗ ਚੀਜ਼ ਹੈ, ਉਹਨੂੰ ਆਪਾਂ ਪੱਖੇ ਨਾਲ ਜਾਂ ਫੁੱਟ ਪਾਣੀ ਹੋਵੇ ਖੇਤਾਂ, ਜਿਵੇਂ ਮੈਂ ਵੇਖਦਾ ਪਿਆ ਫੁੱਟ ਜਾਂ 1.5 ਫੁੱਟ ਜਾਂ ਪਾਣੀ ਇਸ ਤਰ੍ਹਾਂ ਦਾ ਹੈ, ਉਹਨੂੰ ਪੱਖੇ ਨਾਲ ਜਾਂ ਕਿਸ ਤਰ੍ਹਾਂ ਹੋਰ ਹੱਲ ਕਰ ਸਕਦੇ ਹਾਂ।
ਪਿੰਡ ਵਾਸੀ ਕੀ ਚਾਹੁੰਦੇ ਆ ਵੀ ਨਹਿਰ ਦੀ ਪੱਟੇ ਨੂੰ ਵੱਢ ਕੇ ਨਹਿਰ ਦੇ ਵਿੱਚ?
ਹਾਂ, ਉਹ ਕੱਟ ਮਾਰ ਕੇ ਚਾਹੁੰਦੇ ਆ।
ਵੱਢਣੀ ਚਾਹੁੰਦੇ ਆ?
ਹਾਂ।
ਤੁਸੀਂ ਵੱਢਣ ਤੋਂ ਰੋਕ ਰਹੇ ਆ?
ਹਾਂ।
ਇਸ ਲਈ ਜਿਹੜੀ ਪੁਲਿਸ ਫੋਰਸ ਆ ਜਿਹੜੀ ਵੱਡੇ ਲੈਵਲ ਤੇ ਆਈ ਹੋਈ ਹੈ।
ਹਾਂਜੀ, ਹਾਂਜੀ।
Thank you.
ਹੈ ਮੈਂ ਬਿਨਾਂ ਗੱਲ ਤੋਂ ਹੀ ਉਹਨਾਂ ਪਿੰਡ ਤੋਂ ਬਚਾਉਣਾ ਹੀ ਆਪਦਾ।
ਹਾਂਜੀ।
ਚਲੋ ਲੈ ਵੇਚ। ਕਿਸਾਨ ਮਜ਼ਦੂਰ ਏਕਤਾ! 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 ਜਿੰਦਾਬਾਦ! ਕਿਸਾਨ ਮਜ਼ਦੂਰ ਏਕਤਾ! ਜਿੰਦਾਬਾਦ! ਕਿਸਾਨ ਮਜ਼ਦੂਰ ਕਿਸਾਨ ਏਕਤਾ ਜਿੰਦਾਬਾਦ! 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 ਕਿਸਾਨ ਏਕਤਾ ਜਿੰਦਾਬਾਦ! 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 ਪੰਜਾਬ ਸਰਕਾਰ ਮੁਰਦਾਬਾਦ! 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 ਲੋਕ ਏਕਤਾ ਜਿੰਦਾਬਾਦ! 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 ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ! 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 ਲੋਕਾਂ ਦਾ ਏਕਾ ਜਿੰਦਾਬਾਦ! ਜਿੰਦਾਬਾਦ! ਜਿੰਦਾਬਾਦ!
ਉਹ ਪਿੱਛੇ ਗੱਡੀਆਂ ਖੜਾ।
ਮਾੜਾ ਮਾੜਾ ਸਾਈਡ ਤੇ ਕਰਾ ਦਿਓ ਬਾਈ। ਇੱਥੇ ਰੋਕੀ ਮਾੜਾ ਗੱਡੀ। ਉਹ ਗੱਡੀ ਪਿੱਛੇ ਲੈ ਲਓ ਆਹ।
ਭਾਈ, ਪਿੱਛੇ ਰਹਿ ਯਾਰ।
ਲੋਕ ਏਕਤਾ ਜਿੰਦਾਬਾਦ! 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 ਲੋਕ ਏਕਤਾ ਜਿੰਦਾਬਾਦ! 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 ਲੋਕਾਂ ਨੂੰ ਹੜ੍ਹਾਂ 'ਚ ਡੋਬਣ ਵਾਲੀ ਪੰਜਾਬ ਸਰਕਾਰ ਮੁਰਦਾਬਾਦ! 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 ਪੰਜਾਬ ਸਰਕਾਰ ਦੇ ਘਟੀਆ ਪ੍ਰਬੰਧ ਮੁਰਦਾਬਾਦ! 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 ਲੋਕਾਂ ਨੂੰ ਹੜ੍ਹਾਂ 'ਚ ਡੋਬਣ ਵਾਲੀ ਪੰਜਾਬ ਸਰਕਾਰ ਮੁਰਦਾਬਾਦ! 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 ਲੋਕ ਏਕਤਾ ਜਿੰਦਾਬਾਦ! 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 ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! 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 ਲੋਕਾਂ ਨੂੰ ਹੜ੍ਹਾਂ 'ਚ ਡੋਬਣ ਵਾਲੀ ਪੰਜਾਬ ਸਰਕਾਰ ਮੁਰਦਾਬਾਦ!
ਜਾਣ ਦੇ ਬਸ।
ਕੀ ਮਸਲਾ ਬਣਿਆ ਸੀ ਜੀ? ਈਸਟਰਨ ਕਨਾਲ ਦੀ ਪੱਟੀ ਕੱਟ ਕੇ ਜਿਹੜਾ ਹੈਗਾ ਪਾਣੀ ਪਾਇਆ ਜਾ ਰਿਹਾ ਸੀ, ਕੀ ਮਸਲਾ?
ਇਹ ਜਿਹੜਾ ਹੁਣ ਪਿਛਲੇ ਕਾਫੀ ਟਾਈਮ ਤੋਂ ਵਿੱਚ ਆਪਾਂ ਬਾਰਿਸ਼ਾਂ ਦਾ ਤੇ ਹੜ੍ਹਾਂ ਦਾ ਮਾਹੌਲ ਬਣਿਆ ਹੋਇਆ ਤੇ ਇਸ ਏਰੀਏ ਦੇ ਵਿੱਚ ਕਾਫੀ ਬਾਰਿਸ਼ਾਂ ਜ਼ਿਆਦਾ ਹੋਣ ਕਰਕੇ ਜਿਹੜੀਆਂ ਪਾਣੀ ਕਾਫੀ ਰੁਕ ਗਿਆ ਸੀ ਤੇ ਇਸ ਪਿੰਡ ਦੇ ਜਿਹੜੇ ਕਈ ਪਿੰਡਾਂ ਦੇ ਨਿਵਾਸੀ ਇਕੱਠੇ ਹੋ ਗਏ ਸੀ ਵੀ ਜਿਹੜਾ ਹੋਰ ਜੇ ਬਾਰਿਸ਼ਾਂ ਹੁੰਦੀਆਂ, ਸਾਡੀਆਂ ਜਿਹੜੀਆਂ ਇਹ ਵੀ ਫਸਲਾਂ ਮਾਰੀਆਂ ਜਾਣਗੀਆਂ। ਉਹਨੂੰ ਇਹਨਾਂ ਨੇ ਆਪਦੇ ਜਿਹੜੇ ਈਸਟਰਨ ਕਨਾਲ ਜਿਹੜੀ ਹੈਗੀ ਸਾਡੀ ਨਹਿਰ, ਇਸ ਟਾਈਮ ਉਹ ਕੋਈ ਡਾਊਨ ਚੱਲਦੀ ਪਈ ਹੈ ਤੇ ਉਹਦੇ ਵਿੱਚ ਇਹਨਾਂ ਨੇ ਕੋਸ਼ਿਸ਼ ਕੀਤੀ ਹੈ ਵੀ ਅਸੀਂ ਆਪਦਾ ਜਿਹੜਾ ਇਹਨਾਂ ਖੇਤਾਂ ਦਾ ਪਾਣੀ ਉਹਦੇ ਵਿੱਚ ਇੱਕ ਵਾਰੀ ਕੱਢ ਦਈਏ ਜਾਂ ਕਿ ਸਾਡੀਆਂ ਫਸਲਾਂ ਬਚ ਸਕਣ। ਤੇ ਜੇਕਰ ਕੋਈ ਨਹਿਰ ਦੇ ਵਿੱਚ ਪਾਣੀ ਆਉਂਦਾ ਤਾਂ ਉਹਦਾ ਵੀ ਅਸੀਂ ਪ੍ਰਬੰਧ ਕੀਤਾ ਹੈ ਇਹਨਾਂ ਪਿੰਡ ਵਾਸੀਆਂ ਨੇ ਵੀ, ਵੀ ਮੌਕੇ ਤੇ ਬੰਦ ਕਰਕੇ ਵੀ ਨਹਿਰ ਵੀ ਚੱਲਦੀ ਹੋਏਗੀ। ਤੇ ਇਸ ਟਾਈਮ ਵੀ ਮੇਨ ਇਹੀ ਹੈ ਵੀ ਇਸ ਏਰੀਏ ਦੇ ਜਿਹੜਾ ਪਾਣੀ ਹੈ ਫਸਲਾਂ 'ਚ ਖੜਿਆ, ਉਹਨੂੰ ਕਿਵੇਂ ਨਾ ਕਿਵੇਂ ਨਿਕਾਸੀ ਕੀਤੀ ਹੈ। ਤੇ ਸਾਡਾ ਪ੍ਰਸ਼ਾਸਨ ਵੀ ਪਹੁੰਚਿਆ ਹੈ ਤੇ ਹੁਣ ਉਹਨਾਂ ਨੇ ਪ੍ਰਸ਼ਾਸਨ ਦਵਾਇਆ ਹੈ ਵੀ ਇੱਥੇ ਜਿਹੜਾ ਲਿਫਟਿੰਗ ਕਰਨ ਦਾ, ਜਿਹੜਾ ਪਾਣੀ ਨੂੰ ਲਿਫਟ ਕਰਕੇ ਨਹਿਰ 'ਚ ਸੁੱਟਿਆ ਜਾਏਗਾ ਤੇ ਉਹ ਵੀ ਪ੍ਰਬੰਧ ਕੀਤੇ ਜਾਣਗੇ ਤਾਂ ਜੋ ਅੱਗੇ ਤੋਂ ਜੇ ਕੋਈ ਇਹੋ ਜਿਹੀ ਜਿਹੜੀ ਪ੍ਰੋਬਲਮ ਹੈ ਜਿਹੜੀ ਨਹਿਰ ਤੋੜਨ ਵਾਲੀ, ਉਹ ਨਾ ਆਏ।